ਕੀ ਕਰੀਏ ਨਾ ਮੱਲੀਏ?
ਪਾਣੀ ਲਾਉਣ ਲੱਗਿਆ ਸੀ ਯਾਰ ਕਣਕ ਨੂੰ।
ਪਾਣੀ ਪੂਣੀ ਅਸੀਂ ਨਹੀਂ ਲਾਉਣ ਦੇਣਾ ਤੈਨੂੰ ਐਤਕੀ।
ਕਿਉਂ ਬਾਈ, ਮੈਂ ਆਪਦੇ ਸਰਕਾਰੀ ਖਾਲੇ ਚਲਾਉਣਾ
ਯਾਰ। ਸਰਕਾਰੀ ਖਾਲੇ ਜਿਵੇਂ ਠੇਕਾ ਲੱਗਾ ਯਾਰ, ਸਾਡੀ ਕਣਕ ਭਰ ਦਿੰਦਾ ਤੂੰ।
ਯਾਰ। ਹੁਣ ਮੈਂ ਕੀ ਕਰਾਂ ਯਾਰ, ਕਣਕ ਕਿਵੇਂ ਹੁਣ?
ਹਾਂ
ਮੈਂ ਤਾਂ ਨੱਕਾ ਲਾਇਆ ਸੀਗਾ ਤੇ ਹੁਣ
ਯਾਰ ਆਹ ਨੱਕੇ ਟੁੱਟੇ ਤੂੰ ਨੱਕੇ ਲਾਈ ਬੈਠਾ ਯਾਰ।
ਗੁਰੂਆ ਪਿਛਲੇ ਸਾਲ ਦਾ ਨਵਾਂ ਲਾਇਆ ਯਾਰ ਲਿਆ ਕੇ, ਕਮਾਲ ਹੋ ਗਈ ਤੇਰੇ ਵਾਲੀ ਯਾਰ।
ਅਸੀਂ ਪਾਣੀ ਨਹੀਂ ਲਾਉਣ ਦੇਣਾ, ਜਿੱਥੇ ਮਰਜ਼ੀ ਤੁਰਿਆ ਫਿਰੀ।
ਕਿਉਂ ਨਹੀਂ ਲਾਉਣ ਦੇਣਾ ਯਾਰ ਦੱਸ?
ਨੱਕਾ ਨਵਾਂ ਲਾਏਗਾ ਤੇ ਪਾਣੀ ਲਾਉਣ ਦੇਵਾਂਗੇ, ਜਮਾਂ ਨਹੀਂ ਲਾਉਣ ਦੇਣਾ ਪਾਣੀ, ਜਿੱਥੇ ਮਰਜ਼ੀ ਤੁਰਿਆ ਫਿਰੀ।
ਭਰਾਵਾ ਮੇਰੀ ਮੇਰੀ ਗੱਲ ਸੁਣ ਲੈ ਇੱਕ ਵੀ, ਮੈਂ ਆਏ ਵਾਰੀ ਆਹ ਨੱਕਾ ਵੀ ਮੇਰਾ ਲੱਗਿਆ, ਆਹ ਵੀ ਮੇਰਾ ਲੱਗਿਆ, ਹੁਣ ਟੁੱਟ ਜਾਂਦਾ ਤੇ ਇਹਦੇ ਚ ਮੇਰਾ ਕੀ ਕਸੂਰ ਹੈ ਯਾਰ?
ਹਾਂ ਹਾਂ ਯਾਰ ਦੋ ਦੋ ਸੌ ਵਾਲੇ ਲਿਆ ਕੇ ਨੱਕੇ ਤੁਸੀਂ ਲਾਈ ਬੈਠੇ ਆ ਤੇ ਇਹ ਨੱਕੇ ਤੁਹਾਡੇ ਪਾਣੀ ਠੱਲ ਦੇਣਗੇ ਯਾਰ ਸਾਰੀ ਕਣਕ।
ਯਾਰ ਤੂੰ ਲਿਆ ਦੇ ਮੈਨੂੰ, ਲਿਆ ਤੂੰ ਲੈ ਲੈ ਪੈਸੇ ਮੇਰੇ ਤੋਂ, ਤੂੰ ਲਿਆ ਦੇ ਜਾ।
ਹਾਂ ਤੇ ਉੱਥੇ ਜਾਓ ਖਾ ਬੂੜੇ ਗੁੱਜਰੋਂ ਜਾ ਕੇ ਲਿਓ, ਜੇ ਜੇ ਪੈਸੇ ਲਾਓ ਚਾਹੀਦੇ ਨਾਲ ਤੇ ਨੱਕੇ ਆਉਣ।
ਅੱਛਾ, ਬੂੜੇ ਗੁੱਜਰ ਕੌਣ ਬਣਾਉਂਦਾ ਯਾਰ?
ਬੂੜੇ ਗੁੱਜਰੋਂ ਜ਼ਿਮੀਂਦਾਰ ਬਣਾਉਂਦੇ ਆ।
ਅੱਛਾ, ਕਿੰਨੇ ਕੁ
ਹਾਂ ਹਰ ਵਾਰੀ ਤੂੰ ਸਾਡੀ ਕਣਕ ਭਰ ਦਿੰਦਾ, ਆ ਨੱਕੇ ਆ ਨੱਕੇ ਥੋੜਾ ਕੋਈ
ਯਾਰ ਗੱਲ ਤਾਂ ਤੇਰੀ ਸਹੀ ਆ। ਮੈਂ ਤਾਂ ਗੁਰੂਆ ਸਾਦ ਕੋ ਲਿਆਂਦਾ ਕੁੜੀਆ, ਟੁੱਟ ਗਿਆ ਯਾਰ। ਮੈਂ ਤਾਂ ਅੱਗੇ ਪਰੇਸ਼ਾਨ ਦੁਖੀ ਹੋਇਆ ਖੜਾ ਵੀ ਮੈਂ ਟੁੱਟ ਕਿਵੇਂ ਗਿਆ ਇਹ ਹੈ।
ਤੇ ਟੁੱਟਣੇ ਆ ਗੰਦੇ ਦਾ ਨੱਕੇ ਵਿੱਚ ਕੱਲਾ ਦਾ ਰੇਤਾ ਲੱਗਾ ਇਹਦੇ ਵਿੱਚ। ਲੈ ਆ ਕੋਈ ਤਾਰ ਇਹਦੇ ਵਿੱਚ, ਲੈ ਆ ਤਾਂ ਆ ਇਧਰ ਹੈ, ਇਹ ਤਾਰਾਂ ਨਾਲ ਨੱਕੇ ਖੜਦੇ ਆ।
ਅੱਛਾ ਹਾਂ, ਗੱਲ ਸਹੀ ਹੈ ਯਾਰ ਹਨਾ। ਨਹੀਂ ਹੁਣ ਫਿਰ ਮੈਂ ਬੂੜੇ ਗੁੱਜਰ ਜਾਵਾਂ
ਹਾਂ ਬੂੜੇ ਗੁੱਜਰੋਂ ਜਾ ਕੇ ਲਿਆ ਕੇ ਨੱਕਾ ਲਾ ਕੇ ਫਿਰ ਪਾਣੀ ਲਾਈ, ਨਹੀਂ ਤਾਂ ਅਸੀਂ ਨਹੀਂ ਲਾਉਣ ਦੇਣਾ ਤੈਨੂੰ।
ਹੁਣ ਯਾਰ? ਮੈਨੂੰ ਹੁਣੇ ਤੋਰੇਗਾ?
ਜਾ ਕੇ ਲਿਆ ਤੂੰ ਪਾਣੀ ਲਾਉਣਾ ਬਾਈ, ਅਸੀਂ ਨਹੀਂ ਪਾਣੀ ਲਾਉਣ ਦੇਣਾ। ਸਾਡੀ ਕਣਕ ਨਿੱਕੀ ਆ, ਤੂੰ ਕਣਕ ਭਰ ਦੇਂਗਾ,
ਅੱਛਾ ਵੀ ਜਿੰਨਾ ਚਿਰ ਮੈਂ ਬੂੜੇ ਗੁੱਜਰੋਂ ਨੱਕਾ ਨਾ ਲਿਆਂਦਾ ਤੇ ਇੱਥੇ ਨਾ ਲਾਇਆ, ਤੂੰ ਮੈਨੂੰ ਪਾਣੀ ਨਹੀਂ ਲਾਉਣ ਦੇਣਾ ਨਜ਼ਰ ਐਂ ਆ ਫਿਰ ਗੱਲ?
ਅਸੀਂ ਨਹੀਂ ਪਾਣੀ ਲਾਉਣ ਦੇਣਾ ਤੈਨੂੰ। ਜਿੱਥੇ ਮਰਜ਼ੀ ਆਪਣੇ ਤੇ ਇੱਥੇ ਮਕਾਲ ਬਣੂਗੀ, ਮੁੜ ਕੇ ਨਾ ਆਖੀ।
ਨਹੀਂ ਗੱਲ ਐਂ ਹੀ ਆ, ਦੱਸ ਦੇ ਫਿਰ ਮੈਨੂੰ।
ਐਂ ਹੀ ਆ ਗੱਲ ਬਸ, ਤੈਨੂੰ ਦੱਸ
ਮੇਰੀ ਗੱਲ ਸੁਣ ਲੈ, ਮੇਰਾ ਪਾਰਾ ਨਾ ਵਧਾ, ਗੱਲ ਐਂ ਹੀ ਆ।
ਐਂ ਹੀ ਆ ਗੱਲ। ਤੂੰ ਮੈਂ ਤੂੰ ਪਾਣੀ ਲਿਆ ਕੇ ਵਿਖਾ, ਨੱਕੇ ਲੱਗੇ ਤੋਂ ਬਿਨਾਂ ਪਾਣੀ ਲਿਆ ਕੇ ਵਿਖਾ ਇੱਥੇ ਤੂੰ।
ਖੜ ਜਾ ਫਿਰ ਯਾਰ ਮੈਨੂੰ, ਚੱਲ ਲਿਆ ਲੈ ਆਉਣਾ ਯਾਰ, ਮੈਂ ਨੱਕਾ ਲੈ ਆਉਣਾ ਮੈਂ ਯਾਰ।
ਹਾਂ ਨੱਕਾ ਲਾ ਲਾ
ਜਾਣਾ ਯਾਰ ਹੁਣੇ ਜਾਣਾ, ਚੰਗੇ ਨੱਕੇ ਦੇਣਾ ਨੇ, ਮੈਂ ਤਾਂ ਗਰੰਟੀ ਤੇਰੀ ਆ, ਕੱਲ ਨੂੰ ਟੁੱਟ ਗਿਆ ਤੂੰ ਲਾਉਣਾ ਹੀ।
ਯਾਰ, ਉਹ ਨੱਕਾ ਲਿਆ ਕੇ ਲਾ ਦੇ ਤੈਨੂੰ, ਅਸੀਂ ਉਹ ਕਹਿੰਦੇ ਨਹੀਂ ਤੈਨੂੰ ਕੁਛ ਵੀ।
ਹਾਂ ਬਸ ਠੀਕ ਆ, ਮੁੜ ਕੇ ਜ਼ਿੰਮੇਵਾਰੀ ਤੁਹਾਡੀ।
ਹਾਂ ਸਾਡੀ ਜ਼ਿੰਮੇਵਾਰੀ।
ਬਸ ਠੀਕ ਆ, ਚੱਲਦੇ ਆਂ ਬੂੜੇ ਗੁੱਜਰ ਲੈ ਆਉਣੇ ਯਾਰ, ਚੱਲ।
ਹਾਂ ਚੱਲ ਪੈਸੇ ਲਾਉਣ ਤੋਂ ਤੁਸੀਂ ਚੱਲਦੇ ਯਾਰ।
ਉਹ ਨਹੀਂ ਨਹੀਂ ਲਾ ਦਾਂਗੇ ਯਾਰ ਐਰਕੀ ਖੁੱਲੇ।
ਹਾਂ।
ਲੋ ਮਿੱਤਰੋ, ਸਾਬਾ ਕਹਿੰਦਾ ਸੀਗਾ ਵੀ ਜੇ ਤਾਂ ਨੱਕਾ ਲਿਆਏਗਾ ਤਾਂ ਮੈਂ ਪਾਣੀ ਲਾਉਣ ਦਊਂਗਾ, ਤੇ ਆਪਾਂ ਪਹੁੰਚ ਚੁੱਕੇ ਹਾਂ ਬੂੜਾ ਗੁੱਜਰ। ਇਹ ਆ ਜੀ ਨੱਕਿਆਂ ਦਾ ਹੜ, ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਨੱਕਾ ਮਿਲੂਗਾ। ਜ਼ਿਮੀਂਦਾਰ ਭਰਾ ਦਾ ਇਹ ਕੰਮ ਆ, ਜ਼ਿਮੀਂਦਾਰ ਭਰਾ ਦਾ। ਤੇ ਮਿਲਾਉਣੇ ਆ ਤੁਹਾਨੂੰ, ਸਭ ਤੋਂ ਪਹਿਲਾਂ ਵਿਖਾ ਦਈਏ ਨੱਕੇ, ਅਲੱਗ-ਅਲੱਗ ਤਰ੍ਹਾਂ ਦੇ ਨੱਕੇ ਆ ਜਾਵੇ ਮਿੱਤਰੋ, ਹਰ ਇੱਕ ਸਾਈਜ਼ ਮਿਲ ਜੂਗਾ ਤੁਹਾਨੂੰ। ਵੀਹ ਛੱਤੀ ਦਾ ਨੱਕਾ, ਵੀਹ ਛੱਤੀ ਦੇ, ਚੌਵੀ ਸਤਾਈ ਦੇ ਨੱਕੇ ਆ ਜੀ। ਇੱਧਰ ਦੇਖ ਲਓ ਤੁਸੀਂ, ਆਹ ਵੀ ਚੌਵੀ ਸਤਾਈ ਦੇ ਆ, ਆਹ ਵੀਹ ਤੀਹ ਦੇ ਆ ਜੀ। ਹਾਂਜੀ, ਆਹ ਦੇਖ ਲਓ ਜੀ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਨੱਕੇ ਇੱਥੇ ਮੌਜੂਦ ਮਿਲਣਗੇ। ਭਲਾਂ ਦੀ ਸੌ ਪੀਸ ਲੈਣਾ ਤੇ ਇੱਕੇ ਵਾਰੀ ਮਿਲ ਜੂ, ਦੋ ਸੌ ਪੀਸ ਲੈਣਾ ਇੱਕੇ ਵਾਰੀ ਮਿਲ ਜੂ। ਬਣਾਉਂਦੇ ਕਿਵੇਂ ਆ ਉਹ ਵੀ ਦੱਸ ਦਿੰਨੇ ਆ ਬਾਈ ਜੀ। ਆਹ ਬੱਜਰ ਯੂਜ਼ ਕਰਦੇ ਆ ਤੇ ਆਹ ਘੱਗਰ ਯੂਜ਼ ਕਰਦੇ ਆ, ਓਨਲੀ ਬੱਜਰ ਤੇ ਘੱਗਰ ਤੇ ਸੀਮੈਂਟ, ਠੀਕ ਆ ਜੀ। ਇਹਦੇ ਉੱਤੇ ਇਹ ਹੋਰ ਕੁਝ ਨਹੀਂ, ਰੇਤਾ ਤਾਂ ਇਹ ਬਿਲਕੁਲ ਨਹੀਂ ਪਾਉਂਦੇ ਜੀ। ਆਹ ਦੇਖ ਸਕਦੇ ਜੇ ਸੱਜਰੇ ਨੱਕਰੇ ਨੱਕੇ ਬਣੇ ਨੇ, ਤੇ ਨੱਕੇ ਬਣਾਉਣ ਦੀ ਕੁਆਲਿਟੀ ਦੱਸ ਦਿੰਨਾ। ਆਮ ਆਪਣੇ ਨੱਕੇ ਜਿਵੇਂ ਹੁੰਦੇ ਆ, ਵੇਖੋ ਬਾਈ ਜੀ, ਆਮ ਜਿਹੜੇ ਨੱਕੇ ਹੁੰਦੇ ਨਾ ਬਾਈ, ਵੀ ਬਿਲਕੁਲ ਸਿੱਧੇ ਹੁੰਦੇ ਆ। ਵੇਖੋ ਇਹਨਾਂ ਦੀ ਇੰਨੀ ਕੰਨੀ ਵਧੀਆ ਵੀ ਟੁੱਟਦਾ ਨਹੀਂ ਨੱਕਾ ਤੇ ਪਾਣੀ ਬਹੁਤ ਘੱਟ ਚਾਂਸ ਆ ਲੀਕ ਹੋਣ ਦੇ ਆ, ਤੁਸੀਂ ਦੇਖ ਸਕਦੇ ਜੀ। ਠੀਕ ਹੈ, ਇਹ ਸਾਰੇ ਨੱਕੇ ਤੁਹਾਨੂੰ ਇਦਾਂ ਦੇ ਮਿਲਣਗੇ ਜੀ। ਤੇ ਸਟੀਲ ਦਾ ਆਹ ਕੜਾ ਲੱਗਿਆ ਹੋਊਗਾ ਜਿਹੜਾ ਕਿ ਟੁੱਟੂਗਾ ਨਾ, ਬਿਲਕੁਲ ਮਜ਼ਬੂਤ। ਤੇ ਆਹ ਬਾਈ ਦਾ ਨੰਬਰ ਆ ਇਕਾਨਵੇਂ ਛੇ ਸੌ ਇਕਾਨਵੇਂ ਇਕਾਨਵੇਂ ਜ਼ੀਰੋ ਜ਼ੀਰੋ ਜ਼ੀਰੋ। ਠੀਕ ਆ ਜੀ। ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ।
ਹਾਂਜੀ,
ਬਾਈ ਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਨੱਕਿਆਂ ਦਾ?
ਮੈਨੂੰ ਲਗਭਗ ਵੀਹ ਇੱਕੀ ਸਾਲ ਹੋ ਗਏ ਜੀ।
ਵੀਹ ਇੱਕੀ ਸਾਲ ਹੋ ਗਏ।
ਹਾਂਜੀ
ਅੱਛਾ, ਵੀਹ ਇੱਕੀ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਜੀ।
ਹਾਂਜੀ,
ਕਿਹੜੇ ਕਿਹੜੇ ਨੱਕੇ ਤੁਹਾਡੇ ਕੋਲੋਂ ਮਿਲ ਜਾਂਦੇ ਜੀ?
ਆਪਣੇ ਤਕਰੀਬਨ ਸਾਰੇ ਹੀ ਆ ਜੀ, ਸਾਰੇ ਹੀ ਆ।
ਸਾਰੇ ਹੀ ਆ।
ਹਾਂ, ਪਲਾਸਟਿਕ ਦੇ ਵੀ ਹੈਗਾ ਜੀ।
ਇਹ ਪਲਾਸਟਿਕ ਦੇ ਨੱਕੇ ਵੀ ਮਿਲ ਜਾਂਦੇ? ਪਲਾਸਟਿਕ ਦੀ ਆਹ ਪਲਾਸਟਿਕ ਦੇ ਨੱਕੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ? ਇਹ ਖਰਾਬ ਨਹੀਂ ਹੁੰਦੇ ਛੇਤੀ? ਇਹ
ਇਹ ਜੀ ਜੀ ਐਸ ਟੀ ਵਾਲੇ ਬਿੱਲ 'ਤੇ ਆਪਾਂ ਨੱਕਾ ਵੇਚਦੇ ਹਾਂ, ਪੰਜ ਸਾਲ ਦੀ ਗਾਰੰਟੀ ਹੈ ਇਹਦੀ।
ਇਹ ਐਸਸੀ ਕੰਪਨੀ ਦੇ ਆ ਜੀ।
ਹਾਂਜੀ,
ਜੀ ਐਸ ਟੀ ਬਿੱਲ ਤੇ ਨੱਕਾ ਵੇਚਦੇ ਜੇ, ਪੰਜ ਸਾਲ ਦੀ ਗਾਰੰਟੀ ਤੁਹਾਡੀ।
ਜੀ ਐਸ ਹਾਂਜੀ ਹਾਂਜੀ, ਪੰਜ ਸਾਲ ਦੇ, ਪੰਜ ਸਾਲ ਦੀ ਗਾਰੰਟੀ, ਪੰਜ ਪੰਜ ਸਾਲ ਨੱਕਾ ਆਪਣਾ।
ਟੁੱਟ ਗਿਆ ਪੰਜਾਂ ਸਾਲਾਂ 'ਚ ਤੇ ਅੱਛਾ, ਜੇ ਟੁੱਟ ਗਿਆ ਤੇ ਵਾਪਸੀ ਦਿਓਗੇ ਨਵਾਂ ਹੀ?
ਹਾਂ ਹਾਂ, ਬਸ ਬਸ ਨਵਾਂ ਦੇਵਾਂਗੇ।
ਅੱਛਾ ਜੀ,
ਟੁੱਟ ਗਿਆ ਫੱਟੀ ਗਾਣਾਂਗੇ, ਜੇ ਫਲਡ ਪੈ ਜੇ, ਕੁਛ ਵੀ ਹੋ ਜੇ ਤੇ ਆਪਾਂ ਬਦਲ ਕੇ ਦੇਵਾਂਗੇ ਨੱਕਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਹਾਂਜੀ
ਬਾਈ ਜੀ ਇਹ ਫਿਰ ਤੁਸੀਂ ਇੱਥੇ ਆਪ ਹੀ ਤਿਆਰ ਕਰਵਾਉਂਦੇ ਜੇ?
ਹਾਂਜੀ, ਆਪ ਤਿਆਰ ਕਰਦੇ ਹਾਂ।
ਅੱਛਾ ਜੀ,
ਹਾਂ, ਦੋ ਮੁੰਡਿਆਂ ਨਾਲ ਇੱਕ ਮੈਂ ਆ, ਤਿੰਨ ਜਾਣੇ ਆ।
ਤਿੰਨ ਜਣੇ ਜੀ।
ਸੀਜ਼ਨ ਪੰਜ ਛੇ ਜਾਣੇ ਹੁੰਦੇ ਆ।
ਅੱਛਾ, ਤੇ ਕਿੰਨੇ ਕਿੰਨੇ ਨਿਕਲ ਜਾਂਦੇ ਨੱਕੇ ਆਈਡੀਆ ਜਿਵੇਂ ਸੀਜ਼ਨ?
ਨੱਕੇ ਲਈ ਜਾਂਦੇ ਆ ਜੀ।
ਅੱਛਾ ਜੀ,
ਹਾਂ, ਸਰਕਾਰੀ ਚੱਲੀ ਜਾਂਦੇ, ਪੰਚਾਇਤੀ ਚੱਲੀ ਜਾਂਦੇ ਆ।
ਅੱਛਾ ਯਾਰ ਸਰਕਾਰੀ ਵੀ ਤੁਹਾਡੇ ਆ ਜਾਂਦੇ?
ਹਾਂ ਸਰਕਾ ਹਾਂ ਸਰਕਾਰੀ ਵੀ ਆਉਂਦੇ। ਹਾਂਜੀ
ਅੱਛਾ, ਸਰਕਾਰੀ ਠੇਕਾ ਮਿਲ ਜਾਂਦਾ ਵੀ ਬਾਈ ਇੰਨੇ ਨੱਕੇ ਭੇਜਦੇ ਇੰਨੇ ਹੈ।
ਹਾਂਜੀ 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 ਹਾਂਜੀ, ਹਾਂ ਵਿਕੀ ਜਾਂਦੇ ਆ ਜੀ।
ਤੇ ਜਿਵੇਂ ਹੁਣ ਸੀਜ਼ਨ ਆਫ ਆ, ਸੀ ਆਫ ਸੀਜ਼ਨ 'ਚ ਵਿਕ ਜਾਂਦੇ ਨੱਕੇ? ਜਿਵੇਂ ਵਿਕ ਜਾਂਦੇ ਸਿੰਘ।
ਹਾਂਜੀ, ਤਾਂ ਹੀ ਤਾਂ ਬਣਾਈ ਜਾਂਦੇ ਆ ਜੀ।
ਤਾਂ ਹੀ ਮੈਂ ਤਾਂ ਅੱਗੇ ਆਖੀ ਹੈ ਨਾ ਵੀ ਇੰਨੇ ਨੱਕੇ ਤੁਸੀਂ ਆ ਜਿਹੜੇ ਬਣਾਣੇ ਇਹ ਕੱਢ ਦੇਣੇ ਤੁਸੀਂ, ਯਾਨੀ ਕਿ।
ਹਾਂਜੀ, ਵਿਕੀ ਜਾਂਦੇ ਆ ਜੀ, ਉਹਨੇ ਕੁ ਜਿੰਨੇ ਕੁ ਬਣਦੇ ਉਹਨੇ ਕੁ ਵਿਕੀ ਜਾਂਦੇ ਆ।
ਅੱਛਾ ਜੀ, ਜਿੰਨੇ ਕੁ ਬਣਦੇ
ਹਾਂ, ਸੀਜ਼ਨ ਪੰਜ ਪੰਜ ਛੇ ਛੇ ਮੁੰਡੇ ਹੁੰਦੇ ਆ।
ਆਈਡੀਆ, ਜੇ ਦੋ ਤਿੰਨ ਸੌ ਚਾਰ ਸੌ ਨੱਕਾ ਚਾਹੀਦਾ ਵੀ ਅਭੀ ਚਾਹੀਦਾ, ਕੱਲ ਨੂੰ ਹੀ ਚਾਹੀਦਾ ਮੈਨੂੰ, ਤੇ ਨਾਲ ਦੀ ਨਾਲ ਮਿਲ ਜੂਗਾ?
ਕੁਛ ਤਾਂ ਪਿਆ ਹੋਊਗਾ, ਬਾਕੀ ਪੰਜ ਸੱਤ ਦਿਨਾਂ 'ਚ ਤਿਆਰ ਹੋ ਜਾਊਗਾ।
ਅੱਛਾ ਜੀ, ਪੰਜ ਸੱਤ ਦਿਨਾਂ 'ਚ ਤਿਆਰ ਕਰ ਦੋਗੇ, ਸੱਜਰੇ ਬਣਾ ਕੇ ਉਦੋਂ ਨਾਲ ਦੀ ਨਾਲ ਨਿਕਲ ਜਾਣਾ।
ਹਾਂਜੀ ਹਾਂਜੀ, ਸੱਜਰੇ, ਹਾਂਜੀ, ਨਾਲ ਦੀ ਨਾਲ।
ਠੀਕ ਆ ਬਾਈ, ਆ ਵੀ ਆਪਾਂ ਬਣਾ ਕੇ ਦਿੰਨੇ ਆ।
ਹਾਂ, ਖੰਭੇ ਆਪਾਂ ਬਣਾਉਣੇ ਆ ਜੀ।
ਇਹ ਸਾਰੇ ਵਾਈਬ੍ਰੇਸ਼ਨ ਵਾਈਬ੍ਰੇਸ਼ਨ ਤੇ, ਸਾਰੇ ਵਾਈਬ੍ਰੇਸ਼ਨ ਤੇ।
ਹਾਂ, ਸਾਰੇ ਸਾਰੇ ਵਾਈਬ੍ਰੇਟਰ, ਸਾਰੇ ਵਾਈਬ੍ਰੇਟਰ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਇਹਦੀ ਕੋਈ ਗਾਰੰਟੀ ਹੁੰਦੀ ਜਿਵੇਂ ਆ ਨਿੱਕੇ ਨੱਕੇ ਹੋ ਗਏ ਆਪਣੇ ਇਹਦੇ?
ਨਹੀਂ, ਇਹਦੇ ਵਿੱਚ ਚਿੱਟਾ ਰੇਤਾ ਨਹੀਂ ਪਾਉਂਦੇ ਆਪਾਂ, ਘੱਗਰ ਚਿੱਟਾ ਰੇਤਾ ਪਾਉਂਦੇ ਨਹੀਂ ਆਪਾਂ, ਘੱਗਰ ਤੇ ਬਜਰੀ ਸੀਮੈਂਟ।
ਚਿੱਟਾ ਰੇਤਾ ਬਿਲਕੁਲ ਨਹੀਂ ਪਾਉਂਦੇ, ਘੱਗਰ ਸੀਮੈਂਟ ਨਹੀਂ।
ਹਾਂ, ਪੂਰਾ ਤੇਜ਼ ਮਾਰ ਰੱਖਦੇ ਆਪਾਂ, ਆਪਣਾ ਨੱਕਾ ਭੁਰਦਾ ਹੀ ਨਹੀਂ, ਲਾਂਭਾ ਆਉਂਦਾ ਹੀ ਨਹੀਂ ਆਪਾਂ ਨੂੰ।
ਅੱਛਾ ਜੀ, ਇਹਦਾ ਮੈਨੂੰ ਇਹ ਦੱਸੋ ਵੀ ਇਹ ਸੀਜ਼ਨ ਦੀ ਕੋਈ ਗਾਰੰਟੀ ਹੁੰਦੀ ਇਹਦੀ ਕਿ ਨਹੀਂ? ਬਸ ਵੀ ਆਉਂਦਾ ਹੀ ਨਹੀਂ ਲਾਮਾ।
ਨਹੀਂ ਨਹੀਂ, ਇਹਦੀ ਲਾਂਭਾ ਆਉਂਦਾ ਹੀ ਨਹੀਂ ਇਹਦਾ। ਨਾ ਨਾ, ਆਉਂਦਾ ਹੀ ਨਹੀਂ, ਵੀਹ ਵੀਹ ਸਾਲ ਹੋ ਗਏ ਨੱਕਾ ਲੱਗੇ ਨੂੰ।
ਅੱਛਾ ਜੀ, ਇੱਕ ਜਿਹੜਾ ਮਿੱਟੀ 'ਚ ਲੱਗਦਾ ਨੱਕਾ ਉਹ ਵਿਖਾ ਦਿਓ ਸਿੱਧਾ।
ਉਹ ਵੀ ਹੈਗਾ ਜੀ। ਹਾਂ, ਆਪ ਹੈ ਜੀ।
ਇਹ ਜਿਹੜੇ ਮਿੱਟੀ 'ਚ ਲਾਉਣੇ ਆਪਾਂ ਵੀ ਜਿਹੜਾ ਪੱਕੇ ਖਾਲ ਦੇ ਵਿੱਚ ਫਿਕਸ ਨਹੀਂ ਕਰਨੇ।
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਨਾ ਇੱਥੋਂ ਪਾਣੀ ਲੀਕ ਨਹੀਂ ਕਰਦਾ। ਜਿਹੜੇ ਦੂਜੇ ਹੁੰਦੇ ਉਹ ਆਪਣੇ ਕੋਲ ਹੈਗੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ।
ਹਾਂ ਹਾਂ, ਉਹ ਇੱਥੋਂ ਖਾਰ ਪੈ ਜਾਂਦੀ ਹੈ।
ਉਹ ਥੱਲੋਂ ਤੇ ਖਾਰ ਪੈ ਜਾਂਦੀ ਆ। ਹਾਂ, ਇੱਥੋਂ ਵੀ ਖਾਰ ਪੈ ਜਾਂਦੀ, ਇੱਥੋਂ ਵੀ ਖਾਰ ਪੈ ਜਾਂਦੀ। ਜਿਹੜੇ ਇੰਨੇ ਕੁ ਹੁੰਦੇ ਆ, ਉਹ ਪਿੱਛੇ ਇੰਨੇ ਹੁੰਦੇ ਲੰਮੇ, ਤੁਹਾਨੂੰ ਦਿਖਾਉਣੇ ਉਹ ਵੀ।
ਇਹ ਪੱਕੇ ਖਾਲ 'ਚ ਗੱਡ ਦੋ ਤੇ ਐਂ ਲਾ ਲਓ।
ਐਂ ਲਾ ਦਿਓ। ਹਾਂ, ਕੱਚੇ ਖਾਲ 'ਚ ਉਹ ਉਹਦੇ ਉਹ ਹੈਗੇ ਆ, ਉਹ ਵੀ ਨੱਕੇ ਤੇ ਪਏ ਆ, ਪਰ ਇੱਥੋਂ ਦੀ ਖਾਰ ਪੈਂਦੀ ਆ ਥੱਲੋਂ ਦੀ ਉਹਨਾਂ ਦੇ ਮਾੜੀ ਮਾੜੀ ਖਾਰ ਪੈ ਜਾਂਦੀ, ਇਹਦੇ ਵਿੱਚ ਖਾਰ ਨਹੀਂ ਪੈਂਦੀ।
ਇੱਕ ਉਹ ਸਟੈਂਡ ਵਾਲੇ ਹੈਗੇ, ਉਹ ਵੀ ਕਿ ਵੇਗੇ ਤੁਹਾਡੇ? ਉਹ ਉਹਨਾਂ ਦੇ ਖਾਦ ਖਾਰ ਪੈ ਜਾਂਦੀ ਹਨਾ, ਇਹਦੇ ਖਾਰ ਨਹੀਂ ਪੈ, ਇਹ ਫਿਰ ਵਿੱਚ ਗੱਡਿਆ ਜਾਂਦਾ ਨਾ, ਇਹ ਧਰਤੀ 'ਚ ਗੱਡਿਆ ਜਾਂਦਾ ਫਿਕਸ।
ਹਾਂ, ਨੱਕੇ ਉਹ ਵੀ ਹੈਗੇ ਆਪਣੇ ਕੋਲੇ। ਇਹ ਵਿੱਚ ਗੱਡਿਆ ਜਾਂਦਾ। ਹਾਂ, ਧਰਤੀ ਗੱਡਿਆ ਜਾਂਦਾ।
ਸਹੀ ਗੱਲ ਆ। ਵੈਸੇ ਵੀ ਧਰਤੀ 'ਚ ਗੱਡ ਕੇ ਉਸ ਤੋਂ ਬਾਅਦ ਖਾਰ ਨਹੀਂ ਪੈਂਦੀ, ਨਾਲ ਮਿੱਟੀ ਲਾ ਲਓ ਹਨਾ।
ਹਾਂਜੀ ਹਾਂਜੀ, ਨਾਲ ਮਿੱਟੀ ਪੈ ਜਾਂਦੀ। ਹਾਂਜੀ, ਉਹ ਉੱਤੇ ਰੱਖਿਆ ਜਾਣਾ ਉਹ।
ਠੀਕ। ਆ ਜਿਹੜੇ ਵੀਰ ਅੱਜ ਹੀ ਬਣਾਏ ਆ ਜੀ ਤੁਸੀਂ, ਇਹ ਹੁਣੇ ਥੱਪ ਕੇ ਹਟੇ ਜੇ?
ਹਾਂਜੀ ਹਾਂਜੀ, ਕੱਲ ਕੱਲ ਦੇ ਬਣਿਆ ਜੀ ਇਹ, ਕੱਲ ਦੇ।
ਕੱਲ ਦੇ ਬਣੇ, ਇਹ ਹੁਣ ਤਿਆਰ ਆ?
ਹਾਂਜੀ ਹਾਂ, ਤੇ ਆਪ ਇਹਨੇ ਪਰਸੋਂ ਤੱਕ ਚੱਕੇ ਜਾਣਗੇ।
ਇਹ ਛੇੜਾ ਛੇੜੀ ਕਰ ਸਕਦੇ ਜੀ?
ਪਰਸੋਂ ਪਰਸੋਂ ਬਣਿਆ ਨੱਕਾ ਜੀ ਆਹ।
ਆਹ ਦੇਖੋ, ਆਹ ਜਿਹੜੀ ਕਿਨਾਰੀ ਬਣੀ ਇਸ ਤਰ੍ਹਾਂ ਬਣੀ ਹੈ, ਪਰਸੋਂ ਦਾ ਬਣਿਆ ਹੋਇਆ ਇਹ।
ਠੀਕ ਹੈ ਜੀ, ਵਾਹ ਜੀ ਵਾਹ।
ਇਸ ਤਰ੍ਹਾਂ ਸਿਆਲ ਦਾ ਮਹੀਨਾ ਚੱਕੀ ਦਾ ਨਹੀਂ ਨੱਕਾ।
ਠੀਕ ਹੈ ਜੀ, ਹਾਂ ਠੀਕ ਹੈ ਜੀ। ਆਹ ਵੇਖੋ ਜੀ, ਐਂ ਕਰਕੇ ਮਿੱਟੀ ਐਡਜਸਟ ਕਰਕੇ ਇਦਾਂ ਛਾਪ ਦਿੰਦੇ ਤੁਸੀਂ ਫਿਰ, ਹੈਂ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਤਾਂ ਬਾਈ ਆਪਣਾ ਨਾਂ ਤੇ ਆਪਦਾ ਨੰਬਰ ਫਿਰ ਇੱਕ ਵਾਰ ਬੋਲ ਦਿਓ।
ਨਾਮ ਬਲਵਿੰਦਰ ਸਿੰਘ ਜੀ, ਪਿੰਡ ਹੈਗਾ ਬੂੜਾ ਗੁੱਜਰ, ਮੁਕਤਸਰ ਸਾਹਿਬ ਤੋਂ ਸਾਦਿਕ ਫਿਰੋਜ਼ਪੁਰ ਰੋਡ ਤੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਨੰਬਰ ਹੈ ਇਕਾਨਵੇਂ ਛੇ ਇਕਾਨਵੇਂ ਇਕਾਨਵੇਂ ਹਜ਼ਾਰ।
ਠੀਕ ਹੈ ਜੀ। ਤਾਂ ਮੇਰਾ ਵੀਰ ਜਿਹੜਾ ਵੀ ਆਵੇ ਫੋਨ ਕਰਕੇ ਜ਼ਰੂਰ ਆਵੇ, ਤਾਂ ਬਾਈ ਤੋਂ ਯਾਰ ਨੱਕੇ ਜ਼ਰੂਰ ਲੈ ਜਾ। ਆਪਣਾ ਜ਼ਿਮੀਂਦਾਰ ਭਰਾ ਏ, ਜ਼ਿਮੀਂਦਾਰ ਭਾਈਚਾਰਾ। ਤੇ ਜ਼ਿਮੀਂਦਾਰ ਜੇਕਰ ਉਹਨੇ ਕੰਮ ਕੀਤਾ ਇੱਕੀ ਸਾਲਾਂ ਤੋਂ ਵੈਸੇ ਬਾਈ ਜੀ ਕਰ ਰਹੇ ਨੇ, ਪਰ ਆਪਾਂ ਨੂੰ ਬਾਈ ਦੀ ਸਪੋਰਟ ਵੀ ਕਰਨੀ ਚਾਹੀਦੀ, ਕਿਉਂਕਿ ਆਪਾਂ ਆਮ ਨੱਕੇ ਲੈ ਲੈਨੇ ਆ, ਪਰ ਜਿਹੜਾ ਬਾਈ ਹੱਥ ਆਪ ਹੱਥ ਦਸਤੀ ਬਣਾਉਂਦਾ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਬਾਈ ਜੀ। ਬਿਨਾਂ ਰੇਤੇ ਤੋਂ ਘੱਗਰ, ਬੱਜਰ ਤੇ ਸੀਮੈਂਟ। ਬਾਈ ਸੀਮੈਂਟ ਕਿਹੜਾ ਵਰਤਦੇ ਵੈਸੇ ਤੁਸੀਂ?
ਬਾਂਗਰ ਜੀ, ਤਰਤਾਲੀ ਤਰਤਾਲੀ।
ਬਾਂਗਰ ਤਰਤਾਲੀ ਗ੍ਰੇਡ, ਤਰਤਾਲੀ ਗ੍ਰੇਡ, ਠੀਕ ਹੈ ਜੀ।
ਹਾਂ,
ਇਹ ਕਿੰਨਾ ਚਿਰ ਪਾਣੀ 'ਚ ਰੱਖਦੇ ਜੀ ਇਹਨਾਂ ਨੂੰ ਉਸ ਤੋਂ ਬਾਅਦ ਨੱਕਿਆਂ ਨੂੰ?
ਇਹਨੇ ਹੁਣ ਤਾਂ ਪਾਣੀ ਰੱਖਣ ਦੀ ਲੋੜ ਨਹੀਂ, ਵੈਸੇ ਮੋਟਰ ਨਾਲ ਪਾ ਦਿੰਦੇ, ਠੰਡ ਆਈ ਹੁੰਦਾ।
ਠੰਡ, ਅੱਛਾ, ਪਾਣੀ ਮੋਟਰ ਦਾ ਡੇਲੀ ਡੇਲੀ ਪਾ ਦਿੰਦੇ ਆ।
ਹਾਂ, ਡੇਲੀ ਦੇ ਡੇਲੀ।
ਤੇ ਪਾਣੀ ਸੱਚ ਨਹਿਰ ਦਾ ਹੀ ਆਉਂਦਾ ਜੀ ਇੱਥੇ?
ਹਾਂ, ਪਾਣੀ ਟੂਟੀ ਦਾ ਜੀ।
ਨਹਿਰ ਦੇ ਨਲਕੇ ਨਾਲ ਬਣਾਉਣੇ ਆ।
ਹਾਂ ਹਾਂ, ਜਿਹੜਾ ਪਾਊਡਰ ਦਾ ਪਾਣੀ ਆਉਂਦਾ ਜੀ ਉਹਦੇ ਨਾਲ।
ਅੱਛਾ ਅੱਛਾ, ਚਲੋ ਜੀ, ਮਿਹਰਬਾਨੀ ਬਾਈ ਜੀ, ਬਹੁਤ ਮਿਹਰਬਾਨੀ।
ਠੀਕ ਹੈ।